ਕਿਸਾਨਾਂ ਨੇ ਪੂਰੇ ਦੇਸ਼ ਦਾ ਅੰਨਦਾਤਾ ਬਣ ਕੇ ਕਿਸਾਨ ਸਾਹਮਣੇ ਆਏ ਸੀ, ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਗਿਆ ਸੀ। ਅੱਜ ਉਹ ਕਿਸਾਨ ਸੜਕਾਂ ਤੇ ਰੋਲਣ ਲਈ ਮਜਬੂਰ ਹੋਏ ਆ। ਇਸ਼ੂ ਕਾਫੀ ਆ, ਪਿੱਛੇ ਇੱਕ ਸਾਲ ਲੰਬਾ ਸੰਘਰਸ਼ ਵੀ ਚੱਲਿਆ, ਉੱਥੇ 700 ਤੋਂ ਵੱਧ ਜਾਨਾਂ ਵੀ ਗਈਆਂ। ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡੇ ਜਿਹੜੇ ਜਿੰਨੇ ਵੀ ਬਿੱਲ ਆਏ ਆ, ਉਹਨਾਂ ਨੂੰ ਅਸੀਂ ਖਤਮ ਕਰਾਂਗੇ ਔਰ ਤੁਹਾਨੂੰ ਨਿਰੰਤਰ MSP ਤੇ ਉਹਦਾ ਫੈਸਲਾ ਦੇਵਾਂਗੇ ਔਰ ਪੂਰਾ ਮੁੱਲ ਦੇਵਾਂਗੇ ਫਸਲਾਂ ਦਾ। ਅੱਜ ਨਾ ਕਿਸਾਨ ਨੂੰ ਪੂਰਾ ਫਸਲ ਦਾ ਮੁੱਲ ਮਿਲ ਰਿਹਾ, ਨਾ ਜੋ ਬਿੱਲਾਂ ਤੇ ਵੀ ਚਿੰਤਾ ਵਾ। ਅੱਜ ਕਿਸਾਨ ਅਤੇ ਗੋਲੀਆਂ ਵਰ੍ਹਾਈਆਂ ਜਾ ਰਹੀਆਂ, ਕਿਸਾਨਾਂ ਤੇ ਅੱਜ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਕਿਸਾਨ ਇੰਜਰਡ ਹੋ ਰਹੇ ਆ।
ਸੂਬੇ ਵਿੱਚ ਜਿੱਥੇ ਕਾਂਗਰਸ ਪਾਰਟੀ ਦੇ ਨੇਤਾਵਾਂ ਦੇ ਵੱਲੋਂ ਭਾਜਪਾ ਨੇਤਾਵਾਂ ਦੇ ਘਰਾਂ ਨੂੰ ਘੇਰਿਆ ਜਾ ਰਿਹਾ, ਤਾਂ ਇਸੇ ਦੇ ਤਹਿਤ ਜਲੰਧਰ ਦੇ ਵਿੱਚ ਵੀ ਕਿਸਾਨਾਂ ਦੇ ਸਮਰਥਨ 'ਚ ਕਾਂਗਰਸੀਆਂ ਨੇ ਉਤਰ ਕੇ ਸਾਬਕਾ ਭਾਜਪਾ ਦੇ ਨੇਤਾ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ। ਇੱਥੇ ਵੀ ਦੱਸ ਦਈਏ ਕਿ ਇਹ ਕਾਂਗਰਸੀ ਨੇਤਾ ਅਤੇ ਸਾਬਕਾ ਵਿਧਾਇਕ ਲਾਡੀ ਸ਼ੇਰੋਵਾਲੀਏ ਦੀ ਅਗਵਾਈ ਹੇਠ ਕਿਸਾਨਾਂ ਨੇ ਨਾਲ ਮਿਲ ਕੇ ਪ੍ਰਦਰਸ਼ਨ ਕੀਤਾ। ਇਸ ਦੌਰਾਨ ਜਿੱਥੇ ਘਰ ਦੇ ਬਾਹਰ ਬੈਰੀਕੇਡਿੰਗ ਕਰਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਉੱਥੇ ਹੀ ਲਾਡੀ ਸ਼ੇਰੋਵਾਲੀਆ ਨੇ ਕਿਹਾ ਕਿ ਪ੍ਰਦੇਸ਼ ਪ੍ਰਧਾਨ ਦੇ ਦਿਸ਼ਾ ਨਿਰਦੇਸ਼ ਤਹਿਤ ਕਿਸਾਨਾਂ ਦੇ ਹੱਕ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਮੰਗ ਕੀਤੀ ਕਿ ਕਿਸਾਨਾਂ ਦੀਆਂ ਜੋ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਲਾਗੂ ਕੀਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਅਸੀਂ ਅੱਜ ਜਿਹੜਾ ਸਾਡਾ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਜੀ ਦੇ ਆਦੇਸ਼ਾਂ ਤੇ ਅੱਜ ਪੂਰੇ ਪੰਜਾਬ ਦੇ ਵਿੱਚ, ਜ਼ਿਲ੍ਹਾ ਦੇ ਵਿੱਚ BJP ਲੀਡਰਾਂ ਦੇ ਘਰ ਦੇ ਮੂਹਰੇ ਅਸੀਂ ਜਿਹੜਾ ਪ੍ਰੋਟੈਸਟ ਲਈ ਆਏ ਆ, ਉਹ ਅਸੀਂ ਆਏ ਆ। ਮੇਨ ਮਕਸਦ ਜਿਹੜਾ ਅੱਜ ਪੰਜਾਬ ਦੇ ਵਿੱਚ ਕਿਸਾਨਾਂ ਪ੍ਰਤੀ, ਛੋਟੇ ਵਪਾਰੀ ਪ੍ਰਤੀ ਜਿਹੜੇ ਅੱਜ ਬੜੇ ਵੱਡੇ ਸਾਨੂੰ ਚੈਲੰਜ ਆ ਤੇ ਜਿਹੜੀ ਅੱਜ ਕਿਸਾਨੀ ਸੜਕਾਂ ਤੇ ਰੁਲ ਰਹੀ ਆ, ਜਿਨ੍ਹਾਂ ਨੇ ਕਿਸਾਨਾਂ ਨੇ ਪੂਰੇ ਦੇਸ਼ ਦਾ ਅੰਨਦਾਤਾ ਬਣ ਕੇ ਕਿਸਾਨ ਸਾਹਮਣੇ ਆਏ ਸੀ, ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਗਿਆ ਸੀ। ਅੱਜ ਉਹ ਕਿਸਾਨ ਸੜਕਾਂ ਤੇ ਰੋਲਣ ਲਈ ਮਜਬੂਰ ਹੋਏ ਆ। ਇਸ਼ੂ ਕਾਫੀ ਆ, ਪਿੱਛੇ ਇੱਕ ਸਾਲ ਲੰਬਾ ਸੰਘਰਸ਼ ਵੀ ਚੱਲਿਆ, ਉੱਥੇ 700 ਤੋਂ ਵੱਧ ਜਾਨਾਂ ਵੀ ਗਈਆਂ ਤੇ ਉਸ ਤੋਂ ਬਾਅਦ ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡੇ ਜਿਹੜੇ ਜਿੰਨੇ ਵੀ ਬਿੱਲ ਆਏ ਆ, ਉਹਨਾਂ ਨੂੰ ਅਸੀਂ ਖਤਮ ਕਰਾਂਗੇ ਔਰ ਤੁਹਾਨੂੰ ਨਿਰੰਤਰ MSP ਤੇ ਉਹਦਾ ਫੈਸਲਾ ਦੇਵਾਂਗੇ ਔਰ ਪੂਰਾ ਮੁੱਲ ਦੇਵਾਂਗੇ ਫਸਲਾਂ ਦਾ। ਅੱਜ ਨਾ ਕਿਸਾਨ ਨੂੰ ਪੂਰਾ ਫਸਲ ਦਾ ਮੁੱਲ ਮਿਲ ਰਿਹਾ, ਨਾ ਜੋ ਬਿੱਲਾਂ ਤੇ ਵੀ ਚਿੰਤਾ ਵਾ, ਉਹ ਵੀ ਕਿਸੇ ਪਾਸੇ ਨਹੀਂ ਲੱਗੇ। ਔਰ ਇਸ ਕਰਕੇ ਅੱਜ ਕਿਸਾਨ ਫੇਰ ਦੁਬਾਰਾ ਮਜਬੂਰ 2 ਸਾਲ ਬਾਅਦ ਸੜਕਾਂ ਤੇ ਉਤਰ ਆਇਆ। ਤੇ ਜੇ ਉਹ ਅੱਜ ਸ਼ੰਭੂ ਬਾਰਡਰ ਤੇ ਹੋ ਰਿਹਾ, ਤੁਸੀਂ ਦੇਖ ਰਹੇ ਆ, ਖਬਰਾਂ ਰਾਹੀਂ ਅਸੀਂ ਸੁਣ ਰਹੇ ਹਾਂ। ਅੱਜ ਕਿਸਾਨ ਅਤੇ ਗੋਲੀਆਂ ਵਰ੍ਹਾਈਆਂ ਜਾ ਰਹੀਆਂ, ਕਿਸਾਨਾਂ ਤੇ ਅੱਜ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਕਿਸਾਨ ਇੰਜਰਡ ਹੋ ਰਹੇ ਆ, ਤੇ ਕਾਂਗਰਸ ਪਾਰਟੀ ਨੇ ਉਸੇ ਦਿਨ ਤੋਂ ਫੈਸਲਾ ਲਿਆ ਵੀ ਅਸੀਂ ਕਿਸਾਨਾਂ ਦੇ ਨਾਲ ਔਰ ਛੋਟੇ ਵਪਾਰੀ ਵਰਗ ਦੇ ਨਾਲ, ਦੇਸ਼ ਦੇ ਹਰ ਜਿਹੜਾ ਇਨਸਾਨ ਆ ਸੂਬੇ ਦਾ, ਉਹਦੇ ਨਾਲ ਅਸੀਂ ਖੜ੍ਹੇ ਆ ਔਰ ਤਕੜੇ ਹੋ ਕੇ ਕਾਂਗਰਸ ਪਾਰਟੀ ਮੂਹਰੇ ਲਾ ਕੇ ਲੜਾਈ ਲੜੂਗੀ।
ਮੀਟਿੰਗ ਵੀ ਹੋਈ ਹੈ, ਲੇਕਿਨ ਕੋਈ ਸਿੱਟਾ ਨਹੀਂ ਨਿਕਲਿਆ ਤੇ ਹੁਣ ਦੁਬਾਰਾ।
ਮੀਟਿੰਗ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਵੀ ਗਏ ਤੇ BJP ਦੇ ਵੀ ਲੀਡਰ ਗਏ। ਸਾਨੂੰ ਤੇ ਇਹਨਾਂ ਦੀ ਰਲੀ ਮਿਲੀ ਜਿਹੀ ਚਾਲ ਲੱਗਦੀ ਹੈ, ਜਿਹੜੀ ਕਿ ਇਹ ਲੋਕਾਂ ਨੂੰ ਕਿਸੇ ਗਲਤ ਢੰਗ ਨਾਲ ਉਹਨਾਂ ਨੂੰ ਡੀਲ ਕਰ ਰਹੇ ਆ। ਅੱਜ ਅਖਬਾਰਾਂ ਰਾਹੀਂ ਦੇਖਿਆ ਵੀ 18 ਤਰੀਕ ਦੀ ਦੁਬਾਰਾ ਮੀਟਿੰਗ ਨਿਸ਼ਚਿਤ ਹੋਈ ਆ। ਹੁਣ ਦੇਖੋ ਅਗਲੇ ਦਿਨਾਂ ਦੇ ਵਿੱਚ ਕੀ ਹੋ ਰਿਹਾ। ਅੱਜ ਸਾਰੇ ਬੰਦ ਦੀ ਕਾਲ ਆ ਔਰ ਅੱਜ ਸਾਰੇ ਪ੍ਰੋਟੈਸਟ ਦੀ ਕਾਲ ਆ। ਅਸੀਂ ਉਸ ਦੇ ਵਿੱਚ ਕਿਸਾਨਾਂ ਦੇ ਹੱਕ 'ਚ, ਛੋਟੇ ਵਪਾਰੀ ਦੇ ਵਰਗ ਦੇ ਹੱਕ 'ਚ, ਮਜ਼ਦੂਰ ਦੇ ਹੱਕ ਦੇ ਵਿੱਚ ਸੜਕਾਂ 'ਤੇ।
ਮੀਟਿੰਗ ਦੌਰਾਨ ਵੀ ਕਿਹਾ ਗਿਆ ਸੀ ਜਿਹੜੇ ਪਰਚੇ ਆ ਉਹ ਇਕੱਲੇ ਰੱਦ ਕੀਤੇ ਜਾਣਗੇ, ਐਮਐਸਪੀ ਨੂੰ ਥੋੜ੍ਹਾ ਜਿਹਾ ਨਹੀਂ ਕੀਤਾ ਜਾਏਗਾ। ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਅਜੇ ਮੀਟਿੰਗ ਦਾ ਪੂਰਾ ਏਜੰਡਾ ਤਾਂ ਸਾਡੇ ਕੋਲ ਨਹੀਂ ਪਹੁੰਚਿਆ, ਅਸੀਂ ਉਹਦੇ 'ਤੇ ਕੋਈ ਗਲਤ ਸਟੇਟਮੈਂਟ ਦੇ ਦਈਏ। ਤੇ ਸੋ ਮੈਂ ਇਹ ਜ਼ਰੂਰ ਕਹੂੰਗਾ ਵੀ MSP ਦੀ ਗੱਲ ਹੋਵੇ, ਚਾਹੇ ਪਰਚਿਆਂ ਦੀ ਗੱਲ ਹੋਵੇ, ਕੋਈ ਵੀ ਗੱਲ ਹੋਵੇ, ਇਸ਼ੂ ਸਾਰੇ ਖਤਮ ਹੋਣੇ ਚਾਹੀਦੇ। ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜੇ ਕਿਸਾਨ ਸੜਕਾਂ 'ਤੇ ਨਾ ਰੁਲਣ, ਬੈਠ ਕੇ ਮਸਲਾ ਸਰਕਾਰਾਂ ਦੇ ਫਰਜ਼ ਬਣਦਾ ਬੈਠ ਕੇ ਮਸਲੇ ਹੱਲ ਕਰਨ।